ਆ ਨਾਂ ਲਿਖੀ ਚਲੋ, ਕੀ ਲੱਗਦਾ ਬਹੁ ਜੀ ਸਾਈਡ ਤੇ ਲੋ ਲੋ ਨਾਂ ਲਿਖ ਲਿਆ ਕਰੋ ਤਾਂ ਪੱਲੀ ਇਕੱਠੀ ਕਰ ਲਿਆ ਕਰੋ ਸਾਰੀ। ਪਰ ਇਹ ਨਿਕਲ ਬਾਹਰ, ਸਾਰੀ ਪੱਲੀ ਇਕੱਠੀ ਕਰੋ। ਹਾਂ, ਕੌਣ ਹੈ ਜੀ ਇਹ? ਆਵਾ ਹਾਂਜੀ ਨਾ ਬੋਲੋ, ਨਾ ਬੋਲੋ।
ਗੁਰੂ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ।
ਕਿਉਂ ਜੀ ਇਕੱਠਾ ਕਰੋ?
ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਹ ਜੀ, ਜਿਵੇਂ ਉਹ ਅੱਡੇ ਚੱਦਰ ਖਿੱਚ ਕੇ ਤੈਅ ਕੀਤਾ, ਸੋਵੇਂ ਬੰਨ ਕੇ ਰੱਖ ਲਓ ਅੰਦਰ ਸਾਰੇ ਅੱਡੇ।
ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੇ ਕਰ ਰਹੇ ਆ। ਪਟਾਕੇ ਜਿਹੜੇ ਆ ਸਾਰੇ ਅੱਡਿਆਂ ਤੋਂ ਚੱਕੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ।
ਐਵੇਂ ਐਵੇਂ ਪੱਲੀ ਬੰਨ ਲੈਣੀ ਇਹਨਾਂ ਦੀ, ਜਿਵੇਂ ਜਿਵੇਂ ਹੈਗੀ ਆ।
ਪੁਲਿਸ ਜਿਹੜੇ ਆ ਪਟਾਕੇ ਪਟਾਕੇ ਜਿਹੜੇ ਆ ਉਹ ਚੱਕ।
ਆ ਮੈਂ ਇਹ ਕਰ ਲੈਣਾ ਜਲੂਸ ਸਾਰਿਆਂ ਨੇ ਵੇਖੀ, ਇਹ ਇਹ ਬਣਾਈ ਫਿਰਦੇ ਨੇ ਪੈਸੇ ਲੈਣ ਦੇ ਬਾਵਜੂਦ ਯਾਰ ਭੈਣ ਚੋ ਤੁਸੀਂ ਕਮਾਲ ਦੀ ਗੱਲ ਕੀਤੀ ਜਾਂਦੇ।
ਹਾਂਜੀ ਐਸਐਸ ਸਾਹਿਬ, ਸਾਰੀਆਂ ਦੁਕਾਨਾਂ
ਹਾਂਜੀ ਜੀ,
ਸਾਰਿਆਂ ਨੇ ਲਾਏ ਹੋਏ ਨੇ।
ਭਈ ਡੀਸੀ ਸਾਹਿਬ ਕੋਲ ਲਾਇਸੈਂਸ ਹੈ ਹਾਸਲ ਕਰਕੇ
ਲੱਖਾਂ ਰੁਪਈਆ ਤੁਸੀਂ ਭੈਣ ਚੋ ਇਕੱਠੇ ਕਰਕੇ ਲੈ ਗਏ ਬਾਜ਼ਾਰ ਦੇ ਵਿੱਚੋਂ, ਤੇ ਹੁਣ ਤੁਸੀਂ ਭੈਣ ਚੋ ਆਹ ਪਟਾਕੇ ਚੱਕਦੇ ਫਿਰਦੇ ਜੇ। ਸ਼ਰਮ ਆਣੀ ਚਾਹੀਦੀ ਯਾਰ ਕੁਛ।
ਸਟੇਡੀਅਮ ਦੇ ਵਿੱਚ ਆਪਣੀ ਖਾਲੀ ਜਗ੍ਹਾ ਦੇ ਵਿੱਚ ਪਟਾਕੇ ਲਗਾਓ, ਪਰ ਦੁਕਾਨਦਾਰਾਂ ਨੂੰ ਦੋ ਦਿਨ ਹੋ ਗਏ ਵਾਰਨਿੰਗ ਦਿੱਤਿਆਂ ਨੂੰ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੋਈ ਐਤਕੀ ਕਾਨੂੰਨੀ
ਸਾਰੀਆਂ ਦੁਕਾਨਾਂ ਤੋਂ ਚੱਕੇ ਜਾਣਗੇ
ਬਿਲਕੁਲ।
ਕੋਈ ਬੁਨਿਆਦੀ ਨਹੀਂ ਹੋਈ, ਕੋਈ ਕੁਛ ਨਹੀਂ ਕਿਹਾ
ਇੱਕ
ਸਰ ਜੀ, ਕੋਈ ਬੁਨਿਆਦੀ ਨਹੀਂ ਕੀਤੀ ਜੀ
ਗਿਆ ਕਿਸੇ ਪਾਸੇ,
ਚਲੋ
ਇਹਨਾਂ ਨੇ।
ਕੁਛ ਵੀ ਨਹੀਂ ਸੀਗਾ।
ਹਾਂਜੀ।
ਕੀਤੀ ਕਿਉਂ ਨਹੀਂ?
ਕਿਸੇ ਵੱਲੋਂ ਕੋਈ ਮਨਿਆਦੀ ਨਹੀਂ ਕੀਤੀ ਗਈ, ਕੋਈ ਇਹਨਾਂ ਨੇ ਨੋਟਿਸ ਨਹੀਂ ਕੱਢਿਆ, ਕੋਈ ਦੁਕਾਨ ਦੁਕਾਨ ਤੇ ਜਾ ਕੇ ਇਹਨਾਂ ਨੇ ਮਤਲਬ ਕਹਿੰਦਾ ਕਿਸੇ ਨੂੰ ਨਹੀਂ ਕਿਹਾ ਹੈਗਾ।
ਕਦੋਂ ਬੁਨਿਆਦੀ ਸਰ ਜੀ ਕੀਤੀ ਹੈ ਜੀ? ਦੱਸੋ ਸਾਨੂੰ। ਇਸ ਬੰਦੇ ਨੂੰ ਬੁਨਿਆਦੀ ਸਾਨੂੰ ਕੀਤੀ ਹੈ ਜੀ। ਸਾਨੂੰ ਦੱਸੋ ਬੁਨਿਆਦੀ ਇਹਨਾਂ ਨੇ ਕਰੋ।
ਨਾਂ ਲਿਖਾਤਾ ਹੀ।
ਪੈਸਾ ਜ਼ਰੂਰ ਇਕੱਠਾ ਕੀਤਾ ਅੱਡਿਆਂ ਦਾ ਇਹਨਾਂ ਨੇ, ਹੁੰਜਾ ਕਾਫੀ ਹੁੰਜਾ ਫਿਰਿਆ ਮੰਡੀ ਕਪੂਰਥਲਾ ਦੇ ਵਿੱਚ।
ਨਾਲ ਸਰ ਨਾਲ ਲਿਖਿਆ ਗਿਆ ਨਹੀਂ ਸਰ। ਆ ਵੇਖੋ, ਵੇਖੋ, ਇੱਕ ਮੇਰੀ ਮੇਰੀ ਬੇਨਤੀ ਸੁਣੋ।
ਉਹ ਇੱਧਰ ਆ, ਇੱਧਰ ਆ, ਉਹ ਇੱਧਰ ਆ, ਬਾਹਰ ਬਾਹਰ ਹੋ ਗਿਆ, ਇੱਧਰ ਆ ਕੇ ਗੱਲ ਕਰ।
ਨਹੀਂ, ਅੱਜ ਦੀਵਾਲੀ ਦਾ ਲਾਸਟ ਦਿਨ ਹੈ।
ਵੀਰ ਜੀ ਐਵੇਂ
ਇੱਕ
ਓਏ ਇੱਥੇ ਆ ਕੇ ਗੱਲ ਕਰ,
ਯਾਰ
ਘੰਟਾ ਹੈਗਾ ਸਾਡਾ।
ਇੱਥੇ ਆ ਕੇ ਗੱਲ ਕਰ,
ਪੁਲਿਸ ਵਾਲੇ ਧੱਕਾ ਕਰਕੇ ਪਟਾਕੇ ਲੈ ਕੇ
ਸਰ ਜੀ, ਤੁਹਾਡੇ ਕੋਲ ਹੀ ਗੱਲ ਕਰ
ਇੱਧਰ ਆ, ਇੱਧਰ ਆ ਜਾ।
ਸਾਰੇ ਚੱਕ ਕੇ ਯਾਰ ਜੀਪ ਚ ਪਾ ਕੇ।
ਰਿਹਾ ਮੈਂ, ਸਾਰਿਆਂ ਦੇ ਵਿੱਚ ਹੀ ਗੱਲ ਕਰ ਰਿਹਾ।
ਆਪਣਾ ਨਾਂ ਲਿਖਾ, ਮੋਬਾਈਲ ਨੰਬਰ ਲਿਖਾਤਾ।
ਇੱਕ ਲਹਾਤਾ ਜੀ ਸਰ, ਨਾਲ ਲਹਾਤਾ।
ਆ ਲੋ, ਇੱਕ ਮਿੰਟ ਗੱਲ ਕਰੋ।
ਹਾਂਜੀ, ਲਹਾਤਾ ਜੀ। ਦੇਖੋ, ਇੱਕ ਘੰਟਾ ਇੱਕ ਹੈ ਜੀ ਸਾਡੇ ਕੰਮ।
ਆ ਆ ਕੁਲਬੀਰ ਬਰਾੜ ਗੱਲ ਕਰੋ।
ਕੌਣ ਹੈ ਉਹ?
ਮੈਨੂੰ ਨਹੀਂ ਪਤਾ, ਤੁਸੀਂ ਗੱਲ ਕਰ ਲਓ। ਉਹਨਾਂ ਕਿਹਾ ਮੇਰੇ ਨਾਲ ਗੱਲ ਕਰਾਓ।
ਮੈਂ ਮੇਰੀ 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 ਗੱਲ ਗੱਲ ਕਰਾਉਂਦੇ, ਮੇਰੇ ਨਾਲ ਗੱਲ ਕਰਾਉਂਦੇ ਹੈ।
ਬਲਵਿੰਦਰ ਸਿੰਘ ਬਾਜਵਾ, ਬਲਵਿੰਦਰ ਆ ਬਲਵਿੰਦਰ ਸਿੰਘ ਬਾਜਵਾ ਜੀ, ਆ ਗੱਲ ਕਰੋ।
ਹੱਦ ਹੋ ਗਈ ਤੁਹਾਡੇ ਵਾਲੀ।
ਆ ਲਓ।
ਦੋ ਗੱਲਾਂ ਨਾ ਕਰੋ, ਇੱਕ ਪਤਾ ਕਹਿੰਦੇ ਸਾਰਿਆਂ ਨੂੰ ਚੱਕੋ, ਫਿਰ ਚੱਕਣ ਨਹੀਂ ਦਿੰਦੇ। ਉਹ ਮੈਂ ਨਹੀਂ ਜਾਂਦਾ ਕੋਈ ਕੌਣ ਹੈ।
ਉਹ ਕਹਿੰਦੇ ਮੈਂ ਨਹੀਂ ਜਾਣਦਾ ਕਿਸੇ ਨੂੰ।
ਇੱਧਰ ਗੱਲ ਕਰਾਓ, ਪ੍ਰੈਸ ਨਾਲ ਗੱਲ ਕਰਾਓ। ਜਾਂਦੇ ਹੋ?
ਸਰ, ਇੱਕ ਮਿੰਟ ਜੀ ਸਰ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਹੈਂ,
ਚਲੋ ਕਰਨ ਦੋ ਕੰਮ ਯਾਰ।
ਬੇਨਤੀ ਹੈ, ਅੱਜ ਡਿਊਟੀ ਕਰੋ ਜੀ।
ਓਏ ਸਾਨੂੰ ਡਿਊਟੀ ਕਰਨੀ ਆਪਣੀ
ਸਾਰੀ ਡਿਊਟੀ ਤੁਹਾਡੀ ਕੱਲ ਹੋਣੀ ਚਾਹੀਦੀ ਸੀ, ਡਿਊਟੀ ਕੱਲ ਹੋਣੀ ਚਾਹੀਦੀ
ਤੇ ਫਿਰ ਆ ਬੰਦ ਕਰੋ ਨਾ ਇਹਨੂੰ।
ਕਰ ਦਿੰਦੇ ਸਲਾਈ ਕਰ ਦਿੰਦੇ।
ਸੀ ਤੁਹਾਡੀ। ਜਦੋਂ ਅਸੀਂ ਲਾਏ ਸੀ, ਸਾਨੂੰ ਉਦੋਂ ਤੁਸੀਂ ਰੋਕਦੇ।
ਦੱਸਿਆ ਤੂੰ?
ਹਾਂ, ਸਾਨੂੰ ਸਾਨੂੰ ਉਦੋਂ ਰੋਕਦੇ,
ਆ ਜਾਓ, ਆ ਜਾਓ, ਆ ਜਾਓ।
ਸਾਰੀ ਮੰਡੀ ਬੰਦ ਕਰਾਓ ਯਾਰ, ਕਮਾਲ ਦੀ ਗੱਲ, ਮੰਡੀ ਬੰਦ ਕਰਾ ਦਿਓ, ਭੈਣ ਚੋ ਵੇਖੀ ਜਾਏਗੀ, ਆਪੇ ਹੱਥ ਹੁੰਦੀ ਫਿਰੇਗੀ।
ਸਾਨੂੰ ਉਦੋਂ ਰੋਕਦੇ। ਉਹ ਭਾਈ ਸਾਹਿਬ ਨੇ ਸ਼ਰਾਬ ਦਾਰੂ ਪੀਤੀ ਹੋਈ ਏ। ਉਹ ਭਾਈ ਸਾਹਿਬ ਨੇ ਦਾਰੂ ਪੀਤੀ ਹੋਈ ਏ।
ਕਹਿੰਦੇ
ਹਾਂ ਸਰ, ਸਾਰੀ ਮੰਡੀ ਬੰਦ ਕਰਾਓ ਭੈਣ ਚੋ, ਸਾਰੀ ਮੰਡੀ ਬੰਦ ਕਰਾਵਾਂਗੇ ਨਾਲੇ।
ਇਹਨਾਂ ਨੇ ਦਾਰੂ ਪੀਤੀ ਹੋਈ ਏ। ਇਹ ਸਭ ਨੂੰ ਆਵਾਂਗਾ ਮੈਂ ਜੇ ਦਾਰੂ ਨਾ ਪੀਤੀ ਹੋਵੇ ਇਹਨਾਂ ਦਾ। ਇਹ ਦਾਰੂ ਪੀਤੀ ਹੋਈ ਏ।
ਉਹ ਦਵਾਈ ਖਾਂਦਾ ਵਾ, ਉਹ ਪੈਰਲਾਈਜ਼ ਹੋ ਗਿਆ ਉਹਨੂੰ।
ਜੇ ਜੇ ਪੀਤੀ ਹੋਵੇ ਤਾਂ, ਜੇ ਪੀਤੀ ਹੋਵੇ ਤਾਂ ਮੇਰੇ ਸਾਥ ਸਿੱਧਰ ਮਾਰੇ ਨੇ ਕਹਿੰਦੇ ਦਾਰੂ ਨਾ ਪੀਤੀ ਹੋਵੇ।
ਆ ਵਪਾਰ ਮੰਡਲ ਨੂੰ ਫੋਨ ਕਰੋ ਯਾਰ, ਦੁਕਾਨਾਂ ਬੰਦ ਕਰਾਓ ਯਾਰ।
ਵਪਾਰ ਮੰਡਲ ਨੂੰ ਫੋਨ ਕਰਕੇ ਦੁਕਾਨਾਂ ਬੰਦ ਕਰਾਓ।
ਫੋਨ ਕਰੋ ਵਪਾਰ ਮੰਡਲ ਨੂੰ, ਬੁਲਾਓ ਭੰਡਾਰੇ ਯਾਰਾਂ ਸਾਰਿਆਂ ਨੂੰ।
ਤੇਲ ਲਾ ਦਿੱਤੀ ਦਾ ਇਹਨੇ ਤੇਲ ਲਾ ਕੇ ਸੜਨਾ।
ਵਪਾਰ ਮੰਡਲ ਨੂੰ ਫੋਨ ਕਰੋ, ਬੰਦ ਕਰਾਓ ਮੰਡੀ ਸਾਰੀ ਹੁਣੇ।
ਮੈਂ ਸੜਨਾ ਇੱਥੇ, ਮੈਂ ਸੜਨਾ ਇੱਥੇ, ਤੇਲ ਪਾ ਕੇ ਸੜਨਾ ਮੈਂ ਇੱਥੇ।
ਦੁਕਾਨਾਂ ਬੰਦ ਕਰੋ।
ਇਹ ਧੱਕਾ ਸ਼ਾਹੀ ਆ। ਸਾਰੇ ਚੌਕ ਬੈਠੇ, ਤੁਸੀਂ ਮੈਨੂੰ ਆਣ ਕੇ ਰੋਕਣਾ।
ਆ ਵੀ ਤਾਂ ਕਸ਼ਾ ਹੀ ਆ, ਧੱਕਾ ਸਹੀ ਕਰੀ ਆ।
ਫੜੋ ਤੁਸੀਂ ਸਰ, ਕੱਲ ਰੋਕੋ।
ਉਹ ਸਾਰਾ ਰੱਬ ਦਾ ਵਾਸਤਾ, ਮੇਰੀ ਗੱਲ ਸੁਣੋ, ਰੱਬ ਤੋਂ ਖੌਫ ਖਾਓ। ਦੀਵਾਲੀ ਵਾਲਾ ਦਿਨ ਹੈ, ਤੁਸੀਂ ਦੀਵਾਲੀ ਵਾਲੇ ਰੰਗ 'ਚ ਭੰਗ ਪਾਉਂਦੇ, ਕਮਾਲ ਹੋ ਗਈ ਯਾਰ ਤੁਹਾਡੇ ਵਾਲੀ।
ਦੋ ਘੰਟੇ ਸਰਦਾਰ ਸਾਹਿਬ।
ਇੱਥੇ ਜੇ ਕੋਈ ਘਟਨਾ ਵਾਪਰ ਗਈ, ਜ਼ਿੰਮੇਵਾਰ ਕੌਣ ਹੈ?
ਘਟਨਾ ਵਾਪਰ ਗਈ, ਤੁਸੀਂ ਪਹਿਲਾਂ ਕਿੱਥੇ ਸੀਗੇ?
ਕੋਈ ਘਟਨਾ ਨਹੀਂ ਵਾਪਰੀ।
ਤੁਸੀਂ ਪਹਿਲਾਂ ਕਿੱਥੇ ਸੀਗੇ?
ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਇੱਥੇ ਕਮਾਲ ਹੋ ਗਈ ਤੁਹਾਡੇ ਵਾਲੀ।
ਤੁਸੀਂ ਪਹਿਲਾਂ ਕਿੱਥੇ ਸੀਗੇ? ਤੁਸੀਂ ਕਿੱਥੇ ਸੀਗੇ ਪਹਿਲਾਂ? ਤੁਹਾਨੂੰ ਆਪ ਯਾਦ ਆਈ ਹੈ। ਕਮਾਲ ਹੋ ਗਈ, ਤੁਸੀਂ ਸਾਨੂੰ ਕਮਾਲ ਕਹਿੰਦੇ, ਤੁਸੀਂ ਕਿੱਥੇ ਸੀ ਪਹਿਲਾਂ?
ਤੁਹਾਨੂੰ ਜਦੋਂ ਚਾਰ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਚਾਰ ਦਿਨ ਹੋ ਗਏ ਚਾਰ ਦਿਨ।
ਤੁਹਾਨੂੰ ਦੀਵਾਲੀ ਵਾਲਾ ਦਿਨ ਯਾਦ ਆਇਆ? ਤੁਹਾਨੂੰ ਦੀਵਾਲੀ ਵਾਲਾ ਦਿਨ ਯਾਦ ਆਇਆ? ਪੈਸੇ ਇਕੱਠੇ ਕਰ ਰਹੇ ਸੀ।
ਚਾਰ ਦਿਨ ਕਿਹੜੇ ਹੋ ਗਏ? ਇੱਕ ਇੱਕ ਦਿਨ ਵੀ ਤੁਸੀਂ ਨਹੀਂ ਦੱਸਿਆ ਸਾਨੂੰ।
ਸਾਰਾ ਬਾਜ਼ਾਰ ਬੰਦ ਹੋ ਜਾਣਾ ਇਹ ਸਾਰਾ ਬਾਜ਼ਾਰ ਬੰਦ ਹੋ ਜਾਣਾ। ਹਾਂ, ਸਾਰਾ ਬਾਜ਼ਾਰ ਬੰਦ ਹੋ ਜਾਣਾ
ਉਹ ਵਪਾਰ ਮੰਡਲ ਨੂੰ ਫੋਨ ਮਾਰੋ, ਜਿਹੜਾ ਪ੍ਰਧਾਨ ਹੈ ਉਹਨੂੰ ਕਹੋ ਕਰੋ ਬੰਦ, ਦੁਕਾਨਾਂ ਬੰਦ ਕਰੋ ਸਾਰੀਆਂ।
ਇਹ ਅਫਸਰ ਨਾਲ ਵੀ ਗੱਲ ਕਰਦੇ ਪਏ ਆ।